ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਆ ਜੀ।
ਕੀ ਸਰ ਅਗਲੀ ਕਾਰਵਾਈ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿਵੇਂ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਆ ਜੀ।
ਕੀ ਸਰ ਅਗਲੀ ਕਾਰਵਾਈ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿਵੇਂ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕੀ ਸੀ, ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕੀ ਸੀ, ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਸੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਆ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿਵੇਂ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਆ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿਵੇਂ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ DGP ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕੀ ਸੀ, ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ, AGTF, Anti Gangster Task Force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਉਸ ਬਿਹਾਫ ਤੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ FIR ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ 2 AK-47, 2 hand grenade ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਹੈ ਜੀ।
ਕੀ ਸਰ ਅਗਲੀ ਕਾਰਵਾਈ ਕੀਤੀ?
ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਫਰਦਰ ਕਿ ਵੀ ਇਹਨਾਂ ਦਾ ਸੋਰਸ ਕੀ ਸੀ, ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Gurdaspur police ਦੇ ਹੱਥ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿਸ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਠੱਲ੍ਹ ਪਾ ਦਿੱਤੀ ਹੈ। ਦੱਸ ਦਈਏ ਕਿ SSP ਗੁਰਦਾਸਪੁਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਦੋ AK-47 ਅਤੇ ਦੋ ਬੰਬ ਅਤੇ ਦੋ ਮੈਗਜ਼ੀਨ ਅਤੇ 16 ਜਿੰਦਾ ਕਾਰਤੂਸ ਗਾਜ਼ੀਗੋਟ ਦੇ ਨਹਿਰ ਦੇ ਨਜ਼ਦੀਕ ਪਏ ਝਾੜੀਆਂ ਦੇ ਵਿੱਚੋਂ ਮਿਲੇ ਅਤੇ ਇਹ ਜਾਣਕਾਰੀ ਡੀਜੀਪੀ ਗੌਰਵ ਯਾਦਵ ਪੰਜਾਬ ਦੇ ਵੱਲੋਂ ਵੀ ਟਵੀਟ ਕਰਕੇ ਸਾਂਝੀ ਕੀਤੀ ਗਈ ਸੀ। ਤਾਂ ਹੁਣ SSP ਗੁਰਦਾਸਪੁਰ ਨੇ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਆ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਬਿਊਰੋ।
ਦੇਖੋ ਜੀ।